ਅਸੀਂ ਪਿੰਡੋਂ ਆ ਗਏ ਘਣੀਆਂ ਵਾਲੇ ਤੋਂ।
ਠੀਕ ਹੈ।
ਅਸੀਂ ਜਿੰਨਾ ਚਿਰ ਅਸੀਂ ਜਾਣਾ ਨਹੀਂ ਇੱਥੋਂ।
ਜਿੱਤੇ ਬਗੈਰ ਜਾਣਾ ਨਹੀਂਗਾ।
ਜਿੱਤਾਂਗੇ ਚਾਹੇ ਮਰ ਕੇ ਜਾਵਾਂਗੇ।
ਉਹ ਤੇਰਾ ਭਲਾ ਜੇ।
ਚਿਹਰਾ ਵੇਖ ਤੂੰ।
ਠੀਕ ਆ।
ਚਿਹਰਾ ਵੇਖ ਬਾਪੂ।
ਚਾਹੇ ਤਾਂ ਮਰ ਜਾਂਗੇ, ਹਾਂ, ਚਾਹੇ ਜਿੱਤ ਕੇ ਜਾਵਾਂਗੇ।
ਉਹ ਤੁਹਾਡਾ ਭਲਾ।
ਚਿਹਰਾ ਵੇਖ ਤੂੰ।
ਠੀਕ ਆ।
ਵੇਖੋ ਇਹ ਜਨੂਨ।
ਚਿਹਰਾ ਨਾ ਬਾਪੂ ਦਾ।
ਇਹ ਜਨੂਨ ਹੁੰਦਾ ਅੱਜ ਕੱਲ੍ਹ ਕਿ ਨਹੀਂ?
ਮੈਂ ਮੁੰਡਿਆਂ ਨੂੰ ਕਹਿਣਾ, ਇਹ ਮੁੰਡੇ, ਮੈਂ ਕਹਿਣਾ ਵੀ ਆਪਾਂ ਕਈ ਕਹਿੰਦੇ 3 ਕੁ ਮਹੀਨੇ ਆ ਕੇ ਨਾ, 2 ਕੁ ਦਿਨ ਆ ਕੇ, ਮੈਂ ਆ ਜਾਓ, ਆ ਜਾਓ, ਅਸੀਂ ਜਾਣਾ।
ਪਿੰਡ ਨੂੰ ਚੱਲ ਗਏ।
ਅਸੀਂ ਕਿਸੇ ਨੂੰ ਸੱਦਣਾ ਨਹੀਂ।
ਅੱਛਾ।
ਕਿਸੇ ਨੂੰ ਸੱਦਣਾ ਨਹੀਂ, ਆ ਜਾਓ, ਜਾਣਾ ਹੀ ਨਹੀਂ।
ਜਾਣਾ ਹੀ ਨਹੀਂ।
ਜਾਣਾ ਹੀ ਨਹੀਂ।
ਜਾਣਾ ਹੀ ਨਹੀਂ।
ਜਿੱਤ ਕੇ
ਇੱਥੇ ਹੀ ਰਹਿਣਾ।
ਇੱਥੇ ਹੀ ਆ, ਇੱਥੇ ਹੀ ਆ।
ਬਾਪੂ, ਨਾਂ ਦੱਸੀਂ ਪੂਰਾ ਆਪਦਾ।
ਮੇਜਰ ਸਿੰਘ, ਸਾਬਕਾ ਸਰਪੰਚ ਘਣੀਏ ਵਾਲਾ।
ਘਣੀ ਵਾਲਾ। ਕਿੰਨੇ ਯਾਰ, ਧਰਨੇ ਇੱਥੇ ਜੇ ਤੈਨੂੰ ਮਰਨਾ ਪਵੇ ਤਾਂ ਮਰ ਜਾਏਗਾ, ਪਰ ਘਰੇ ਨਹੀਂ
ਕੁਛ ਕੀਤਾ। ਯਾਰ, ਜਾਣਾ ਹੀ ਨਹੀਂ।
ਘਰੇ ਨਹੀਂ ਜਾਣਾ।
ਜਾਣਾ ਹੀ
ਤੇ ਨਾਲੇ ਬੇਬੇ ਬਾਹਰ ਹੈ।
ਅੱਛਾ, ਬੇਬੇ।
ਅੱਛਾ।
ਬੇਬੇ ਬਾਹਰ ਹੈ।
ਆਸਟ੍ਰੇਲੀਆ।
ਆਸਟ੍ਰੇਲੀਆ।
ਬੇਬੇ ਬਾਹਰ ਆਸਟ੍ਰੇਲੀਆ ਚ ਆ।
ਬੇਬੇ ਬਾਹਰ ਹੈ।
ਪਰਿਵਾਰ ਆ ਨਾ ਜਿਹੜੇ, ਵੀ ਅੱਧਾ ਪਰਿਵਾਰ ਮੇਰਾ ਬਾਹਰ ਆ।
ਕਿਆ ਬਾਤ।
ਠੀਕ।
ਬਾਹਰ ਹੈ। ਕੱਲੇ ਸੀ।
ਜਾਂਦਾ ਹੀ ਨਹੀਂ ਬਾਹਰ।
ਬਾਹਰ ਵੀ ਨਹੀਂ ਜਾਣਾ।
ਸੰਘਰਸ਼ੀ ਰਹਿਣਾ ਕਹਿੰਦਾ।
ਯਾਰ, ਉੱਥੇ ਕਿੱਥੇ ਜੀ ਲੱਗਦਾ ਯਾਰ, ਦੱਸ।
ਸਹੀ ਗੱਲ ਆ ਨਾ।
ਜਾਣਾ ਹੀ ਨਹੀਂ।
ਬਾਪੂ ਦੇ ਬੇਟੇ ਨੇ ਵੀ ਆਖਿਆ ਵੀ ਬਾਹਰ ਆ ਜਾ।
ਹਾਂ।
ਨਹੀਂ ਜਾਣਾ, ਮੁੰਡਿਆਂ
ਬਾਪੂ ਕਹਿੰਦਾ ਨਹੀਂ ਜਾਣਾ। ਆਂਹਦਾ ਮੋਦੀ ਨੇ ਸਾਡੇ ਤੇ ਕਾਲੇ ਕਾਨੂੰਨ ਲਿਆਂਦੇ।
ਨਹੀਂ ਜਾਣਾ।
ਨਹੀਂ ਜਾਣਾ।
ਤੇ ਨਹੀਂ, ਬਾਪੂ ਦੇ ਸਾਰੇ ਬਾਹਰ ਆ, ਬਾਪੂ ਨੇ ਕਹਿਣਾ ਮੈਂ ਘਰੇ ਬਹਿਨਾ ਯਾਰ, ਟੌਰ ਨਾਲ, ਕਹਿੰਦੇ ਮੈਨੂੰ ਪੈਸੇ ਆਈ ਜਾਂਦੇ।
ਸੰਘਰਸ਼ ਲੜਨਾ, ਕਹਿੰਦਾ ਮੈਂ ਜਾਣਾ ਹੀ ਨਹੀਂ, ਕਿੱਥੇ ਆਸਟ੍ਰੇਲੀਆ ਸੱਦੀ ਜਾਣ, ਕੈਨੇਡਾ ਸੱਦੀ ਜਾਣ, ਮੈਂ ਜਾਣਾ ਹੀ ਨਹੀਂ ਕਹਿੰਦਾ।
ਜਾਣਾ ਹੀ ਨਹੀਂ।
ਅੱਛਾ।
ਆ ਬਈ।
ਬਾਪੂ ਪਾਸਪੋਰਟ ਨਹੀਂ ਬਣਾਉਣ ਗਿਆ।
ਅੱਛਾ।
ਬਣਾਉਣਾ ਹੀ ਨਹੀਂ।
ਜੇ ਪਾਸਪੋਰਟ ਬਣਾ ਲਿਆ ਤੇ ਤੈਨੂੰ ਲੈ ਜਾਣਗੇ।
ਨਹੀਂ, ਨਹੀਂ, ਪਾਸਪੋਰਟ ਪੈਸੇ ਕਾ 10,000 ਰੁਪਈਆ ਮੈਂ ਕਿਉਂ ਲਾਵਾਂ?
ਕਿਉਂ ਲਾਵਾਂ?
ਕਿਉਂ, ਜਾਣਾ ਹੀ ਨਹੀਂ ਮੈਂ।
ਸਹੀ ਗੱਲ।
ਇੱਧਰ ਲਾਤਾ ਉਹਨੇ।
ਹੈਂ?
ਇੱਧਰ ਲਾਤਾ, ਸੰਘਰਸ਼ ਚ ਲਾਤਾ 10,000 ਰੁਪਈਆ।
ਜਦੋਂ ਮੈਂ ਜਾਣਾ ਹੀ ਨਹੀਂ, ਪੈਸੇ ਕਿਉਂ ਖਰਾਬ ਕਰਾਂ?
ਸਹੀ ਗੱਲ ਆ।
ਹੁਣ ਇੱਕ ਮੇਰੇ ਮੁੰਡੇ, ਮੇਰੇ ਪਿੰਡ ਵਾਲੇ ਕਹਿੰਦੇ ਨਾ, ਸਰਪੰਚ ਸਾਹਿਬ ਪੈਸੇ ਲਾਉਣ ਦਾ ਮਾਰਾ ਨਹੀਂ ਜਾਂਦਾ। ਮੈਂ ਕਿਹਾ ਨਹੀਂ, ਜਦੋਂ ਮੈਂ ਜਾਣਾ ਹੀ ਨਹੀਂ, ਮੈਂ 5-4 ਲੱਖ ਰੁਪਈਆ ਕਿਉਂ ਖਰਾਬ ਕਰਾਂ?
ਸਹੀ ਗੱਲ ਵੀ ਜਦੋਂ
ਸਹੀ ਗੱਲ ਆ, ਜਦੋਂ ਆਪਣਾ ਜੀ ਨਹੀਂ ਕਰਦਾ।
ਹਾਂ। ਜਦੋਂ ਮੇਰਾ ਕੰਮ ਹੀ ਨਹੀਂ, ਮੈਂ ਉੱਥੇ ਕੰਮ ਨਹੀਂ ਕਰਨਾ, ਕੁਛ ਨਹੀਂ, ਜਾ ਕੇ ਮੈਂ 5 ਲੱਖ ਰੁਪਈਆ ਕਿਉਂ ਖਰਾਬ ਕਰਾਂ?
ਯਾਰ, ਆਪਦਾ ਪੰਜਾਬ ਕਿਉਂ ਛੱਡਾਂ, ਆਪਦਾ ਘਰ ਕਿਉਂ ਛੱਡਾਂ?
ਪੈਲੀ ਆ, ਜ਼ਮੀਨ ਆ, ਸਭ ਕੁਛ ਮੇਰਾ ਘਰ ਆ।
ਹਾਂ।
ਮੇਰਾ ਉੱਥੋਂ ਜਾਣ ਨੂੰ ਇੱਥੇ ਜੀ ਕਰਦਾ ਪੈਣ ਨੂੰ।
ਹਾਂ।
ਬਾਹਰ ਜਾਣ ਨੂੰ, ਆਪਦੇ ਖੇਤ ਦੇ ਵਿੱਚੋਂ ਘਰੇ ਜਾਣ ਨੂੰ ਬਾਹਰ ਨਹੀਂ ਜੀ ਕਰਦਾ।
ਸਹੀ ਗੱਲ।
ਇੱਕ ਗੱਲ ਈ, ਜੇ ਤੂੰ ਉੱਥੇ ਗਿਆ ਚਲਾ, ਤੂੰ ਉੱਥੇ 6 ਮਹੀਨੇ ਨਹੀਂ ਕੱਢਦਾ, ਹੋਰ ਦੱਸ।
ਨਹੀਂ ਕੱਢਦਾ।
ਮਰ ਜਾਏਗਾ ਤੂੰ ਬਾਹਰ ਜਾ ਕੇ।
ਲੈ, ਪਤਾ ਮੈਨੂੰ, ਮਰ ਗਏ ਮੇਰੇ ਨਾਲ ਦੇ 8-10
2 ਮਹੀਨੇ।
ਅੱਛਾ।
2 ਮਹੀਨੇ।
ਹਾਂ, ਸਾਡੇ ਪਿੰਡ ਦੇ ਹੀ, ਆ ਗੁਰਨਾਮ ਦੀ ਨਾਲ ਨਾਂ ਲੈਂਦੇ।
ਹਾਂ। ਮਰ ਗਏ ਕਿ ਨਹੀਂ?
ਹਾਂ।
ਇੱਥੇ ਨਜ਼ਾਰੇ ਆ।
ਹਾਂ।
ਇੱਥੇ ਤੂੰ ਆਪਦੇ ਯਾਰਾਂ ਮਿੱਤਰਾਂ ਕੋਲੇ ਤਾਂ ਜਾਣਾ।
ਗੱਲ ਆ, ਜਿਹੜੇ ਬੰਦੇ ਮੇਰੇ ਪਿੰਡ ਦੇ ਬੰਦੇ ਹੈਗੇ ਨੇ ਮੇਰੇ, ਵੀ ਮੈਂ ਹੋਇਆ, ਮੇਰੇ ਘਰ ਵਾਲੀ ਹੋਈ, ਚਾਹੇ ਦੂਸਰੇ ਬੰਦੇ ਜਾਂਦੇ, ਮੇਰੇ ਯਾਰ ਦੋਸਤ, ਉਹਦੇ ਘਰ ਵਾਲੀ ਜਾਂਦੇ, ਜਾ ਕੇ ਆ ਕੇ 2 ਕੁ ਮਹੀਨੇ ਕੱਢ ਕੇ ਨਾ, ਕਹਿੰਦੇ, "ਸਰਪੰਚ ਸਾਹਿਬ, ਤੂੰ ਬਹੁਤ ਵਧੀਆ ਬੰਦਾ, ਚੰਗਾ ਰਿਹਾ, ਨਹੀਂ ਗਿਆ।"
ਅੱਛਾ।
ਬਾਬਾ।
ਤੇਰੇ ਕਰਮ ਚੰਗੇ, ਤੂੰ ਨਹੀਂ ਗਿਆ ਉੱਥੇ।
ਬਾਬਾ ਜੀ, 10 ਸਾਲ ਪੁਰਾਣਾ ਦਰਖਤ ਆ ਵਾ, ਪੱਟ ਕੇ ਦੂਜੇ ਥਾਂ ਤੇ ਲਾ ਦਈਏ ਨਾ, ਤੇ ਉਹ ਹਰਾ ਨਹੀਂ ਹੁੰਦਾ। ਤੇ 75 ਸਾਲ ਵਾਲਾ ਕਿੱਥੇ ਹੋ ਜੂ ਉਧਰ ਹਰਾ?
ਆਹ ਗੱਲ ਸਹੀ ਹੈ ਤੇਰੀ ਯਾਰ।
ਬਹੁਤ ਕਹਿੰਦੇ।
ਕਿੰਨੇ ਬੱਚੇ ਤੇਰੇ ਬਾਹਰ ਨੇ ਬਾਪੂ?
ਮੇਰੇ ਬੱਚੇ ਜੀ, ਦੋ ਮੇਰੇ ਲੜਕੇ ਆ।
ਅੱਛਾ।
ਅੱਛਾ।
ਤੇ ਦੋ ਲੜਕੀਆਂ।
ਉਹ ਵੀ ਬਾਹਰ ਨੇ?
ਨਹੀਂ, ਨਹੀਂ।
ਆਸਟ੍ਰੇਲੀਆ।
ਹਾਂ, ਉਹ ਬਾਹਰ ਹੀ ਆ, ਉਹ ਆਸਟ੍ਰੇਲੀਆ ਨਹੀਂ, ਹੋਰ ਕਿਤੇ ਬਾਹਰ ਆ।
ਅੱਛਾ, ਅੱਛਾ, ਕੈਨੇਡਾ, ਬਾਹਰ ਹੀ ਆ ਯਾਨੀ ਕਿ।
ਅਮਰੀਕਾ ਚ।
ਹਾਂ।
ਇੱਕ ਮੇਰਾ ਜਵਾਈ ਆ।
ਅੱਛਾ, ਉਹ ਵੀ ਬਾਹਰ?
ਨਹੀਂ, ਬਾਹਰ ਨਹੀਂ, ਉਹ ਇੱਥੇ ਐ, ਪੁਲਿਸ ਚ ਆ।
ਪੁਲਿਸ ਚ ਆ। ਜ਼ਮੀਨ ਜਮੂਨ ਕਿੰਨੀ ਆਪਣੇ ਕੋਲੇ?
ਜ਼ਮੀਨ ਹੈਗੀ 25-30 ਕਿੱਲੇ।
ਵਾਹ।
ਅੱਛਾ, ਵਾਹ। ਤੇ ਫਿਰ ਇੱਥੇ ਸਰਦਾਰੀ ਐ ਤੇ ਉੱਧਰ ਕਾਹਤੋਂ ਕਰਨਾ?
ਮੈਂ ਜਾਂਦਾ ਹੀ ਨਹੀਂ, ਮੈਂ ਤਾਂ ਇੱਥੇ ਨਿੱਤ ਤਾਂ ਮੈਂ ਸਾਰੀ ਦਿਹਾੜੀ ਉੱਥੇ ਤੁਰਿਆ ਫਿਰਦਾ, ਹਾਂ। ਤੁਰਿਆ ਫਿਰਦਾ, ਸਕੂਟਰ ਮੇਰੇ ਕੋਲੇ ਆ।
ਸਹੀ ਗੱਲ।
ਸਕੂਟਰ ਜੇ ਵੇਖਿਆ ਜੋ।
ਅੱਛਾ।
30 ਸਾਲ ਹੋ ਗਏ ਮੇਰੇ ਕੋਲ ਸਕੂਟਰ।
ਤੁਹਾਡਾ
ਤੁਹਾਡਾ ਭਲਾ।
30 ਸਾਲ ਹੋਰ ਵੀ ਹੈਗਾ।
ਹੁਣ ਚਲਾ ਲੈਂਦੇ ਸਕੂਟਰ?
ਆਉਣਾ ਤੇ ਵੇਖ ਲਿਆ ਜੋ।
ਨਵਾਂ ਸਕੂਟਰ ਲਿਆ ਸੀਗਾ?
ਨਵਾਂ ਲਿਆ ਸੀ 17,000 ਰੁਪਏ ਦਾ ਮੋਗੇ ਤੋਂ।
ਅੱਛਾ।
ਹੁਣ ਵਧੀਆ ਚਲਾ ਲੈਂਦੇ ਸਕੂਟਰ?
ਮੈਂ ਕਹਿੰਦਾ ਚੱਲਦਾ, ਚਲਾਉਣਾ ਮੈਂ ਸਕੂਟਰ।
ਹਾਂ।
ਸਕੂਟਰ ਬਿਨਾਂ ਮੈਂ ਗੱਡੀ ਤੇ ਬਹਿੰਦਾ ਹੀ ਨਹੀਂ।
ਕਿੱਕ ਮਾਰ ਲੈਂਦੇ ਸਕੂਟਰ ਦੀ?
ਇਹ ਘਰੇ ਗੱਡੀਆਂ ਹੈਗੀਆਂ, ਪਰ
ਗੱਡੀਆਂ, ਗੱਡੀਆਂ ਮੁੰਡੇ ਦੇ ਦੂਰ ਜਾਣਾ ਨਾ ਕਿਤੇ, ਮੁੰਡੇ ਦੇ ਨਾਲ ਜਾਈਦਾ।
ਗੱਡੀਆਂ ਫੁੱਲ ਆ ਵਧੀਆ।
ਅੱਛਾ, ਆਪ ਨਹੀਂ ਚਲਾਉਂਦਾ?
ਬਥੇਰਾ
ਗੱਡੀ ਨਹੀਂ ਮੈਂ ਚਲਾਈ।
ਅੱਛਾ, ਅੱਛਾ।
ਨਾ ਮੈਂ ਮੋਟਰਸਾਈਕਲ ਚਲਾਇਆ ਕਿਤੇ। 30 ਸਾਲ ਦਾ ਸਕੂਟਰ ਹੀ ਚਲਾਉਣਾ, ਸਕੂਟਰ ਤੇ ਹੀ ਜਾਣਾ।
ਸਹੀ ਗੱਲ ਆ।
ਉਹ ਸਕੂਟਰ ਨੂੰ ਛੱਡ ਦੇ, ਰੰਗ ਕਰਾਤਾ ਦੂਰੀ ਯਾਰ।
ਸਕੂਟਰ ਕਈ ਕਰਮ ਵਾਲਾ ਮਿਲ ਜਾਂਦਾ ਹਨਾ।
ਮੈਂ ਤੁਹਾਨੂੰ ਸਕੂਟਰ ਵਿਖਾਤਾ ਨਾ, ਤੁਸੀਂ ਵੇਖੋਗੇ।